ਅਕਾਲ ਦੋਸਤੋ, Positive Talk 'ਚ ਇੱਕ ਵਾਰੀ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ। ਦੇਖੋ ਦੋਸਤੋ, ਮੈਂ ਗਿਆਨੀ ਨਹੀਂ, ਪਰ ਗਿਆਨ ਵਿੱਚ ਰੁਚੀ ਜ਼ਰੂਰ ਰੱਖਦਾ। ਮੈਂ ਕੋਈ ਸਾਇੰਟਿਸਟ ਨਹੀਂ, ਪਰ ਮੈਂ ਐਕਸਪੈਰੀਮੈਂਟ ਜ਼ਰੂਰ ਕਰਦਾ। ਜ਼ਿੰਦਗੀ ਵਿੱਚ ਕੁਝ ਨਾ ਕੁਝ ਜ਼ਰੂਰ ਸਿੱਖਦਾ। ਦੋਸਤੋ, ਮੇਰੇ ਵਿਚਾਰ ਮੇਰੀ ਇੱਛਾ ਤੋਂ ਨਹੀਂ, ਮੇਰੇ ਆਬਜ਼ਰਵੇਸ਼ਨ ਤੋਂ ਬਣਦੇ ਹਨ। ਸਿੱਖਿਆ ਦਾ ਮਹੱਤਵ ਮੈਂ ਬਚਪਨ 'ਚ ਹੀ ਦੇਖਿਆ ਹੈ। ਮੇਰੇ ਪਿਤਾ ਜੀ ਦਾ ਮੰਨਣਾ ਸੀ ਕਿ ਤੁਹਾਡਾ ਗਿਆਨ ਤੁਹਾਡੀ ਇਨਵੈਸਟਮੈਂਟ ਹੈ, ਜਿਸ ਦਾ ਡਿਵੀਡੈਂਡ ਯਾਨੀ ਕਿ ਮੁਨਾਫਾ ਤੁਹਾਨੂੰ ਅੰਤ ਤੱਕ ਮਿਲਦਾ ਰਹਿੰਦਾ ਹੈ। ਦੋਸਤੋ, ਮੇਰਾ ਮੰਨਣਾ ਹੈ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਰੋਟੀ, ਕੱਪੜਾ, ਮਕਾਨ ਤੋਂ ਇਲਾਵਾ ਜੇਕਰ ਕਿਸੇ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਹੈ ਐਜੂਕੇਸ਼ਨ, ਸਿੱਖਿਆ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਤੁਸੀਂ ਉਸ ਨੂੰ ਗੋਲਡ 'ਚ ਕਨਵਰਟ ਕਰ ਸਕਦੇ ਹੋ। ਪੈਸਾ ਜਾਂ ਸੋਨਾ, ਇਸ ਦੇ ਘੱਟ ਹੋਣ ਜਾਂ ਚੋਰੀ ਹੋਣ ਦਾ ਡਰ ਤੁਹਾਨੂੰ ਹਮੇਸ਼ਾ ਰਹਿੰਦਾ ਹੈ। ਪਰ ਦੋਸਤੋ, ਤੁਹਾਡੇ ਗਿਆਨ ਦੇ ਚੋਰੀ ਹੋਣ ਦਾ ਡਰ ਤੁਹਾਨੂੰ ਕਦੇ ਨਹੀਂ ਰਹਿੰਦਾ, ਕਿਉਂਕਿ ਗਿਆਨ ਹਮੇਸ਼ਾ ਤੁਹਾਡੇ ਕੋਲ ਰਹਿੰਦਾ ਹੈ। ਦੋਸਤੋ, ਅਗਰ ਤੁਸੀਂ ਪੈਸੇ ਨੂੰ ਨੌਲੇਜ ਕਨਵਰਟ ਕਰ ਦਿੰਦੇ ਹੋ ਨਾ, ਤੇ ਨਾ ਤਾਂ ਇਹ ਚੋਰੀ ਹੋ ਸਕਦਾ ਹੈ ਤੇ ਨਾ ਹੀ ਘੱਟ ਹੋ ਸਕਦਾ ਹੈ। ਦੋਸਤੋ, ਜੇ ਮੈਂ ਤੁਹਾਨੂੰ ਪੁੱਛਾਂ ਕਿ ਇਸ ਰਾਜ ਦੇ ਵਿੱਚ, ਇਸ ਦੇਸ਼ ਦੇ ਵਿੱਚ ਜਾਂ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਕੌਣ ਹੈ? ਕੋਈ ਕਹੇਗਾ ਜਿਸ ਕੋਲ ਪਾਵਰ ਹੈ ਉਹ ਸ਼ਕਤੀਸ਼ਾਲੀ ਹੈ, ਜਿਸ ਕੋਲ ਪੈਸਾ ਹੈ ਉਹ ਸ਼ਕਤੀਸ਼ਾਲੀ ਹੈ, ਕਿਸੇ ਦੇਸ਼ ਦਾ ਰਾਜਾ ਜਾਂ ਕਿਸੇ ਸਲਤਨਤ ਦਾ ਵਾਰਿਸ ਉਹ ਸ਼ਕਤੀਸ਼ਾਲੀ ਹੈ। ਪੈਸਾ, ਹਥਿਆਰ ਕਿਸੇ ਨੂੰ ਤਾਕਤਵਰ ਨਹੀਂ ਬਣਾਉਂਦੇ। ਜੇ ਬਣਾਉਂਦੇ ਹਨ ਤਾਂ ਕੁਝ ਸਮੇਂ ਲਈ। ਤਾਕਤਵਰ ਬਣਾਉਂਦਾ ਹੈ ਤੁਹਾਨੂੰ ਤੁਹਾਡਾ ਗਿਆਨ, ਤੁਹਾਡੀ ਸੋਚ। ਦੋਸਤੋ, ਪੈਸਾ ਤੁਹਾਡੇ ਕੋਲ ਅੱਜ ਹੈ, ਕੱਲ੍ਹ ਨਹੀਂ। ਹਥਿਆਰ ਚਲਾਉਣ ਦੀ ਤਾਕਤ ਤੁਹਾਡੇ ਕੋਲ ਅੱਜ ਹੈ, ਕੱਲ੍ਹ ਨਹੀਂ, ਜਾਂ ਹਥਿਆਰ ਤੁਹਾਡੇ ਕੋਲ ਨਹੀਂ ਹੋਵੇਗਾ। ਪਰ ਦੋਸਤੋ, ਗਿਆਨ ਤੁਹਾਡੇ ਕੋਲ ਹਮੇਸ਼ਾ ਰਹੇਗਾ। ਦੋਸਤੋ, ਹਥਿਆਰ ਤੁਸੀਂ ਉਦੋਂ ਤੱਕ ਚਲਾ ਸਕਦੇ ਹੋ ਜਦੋਂ ਤੁਹਾਡੇ ਹੱਥਾਂ ਵਿੱਚ ਜਾਨ ਹੈ। ਕਿਤਾਬਾਂ ਅਤੇ ਸਿੱਖਿਆ ਦਾ ਗਿਆਨ ਤੁਹਾਡੇ ਕੋਲ ਹਮੇਸ਼ਾ ਰਹੇਗਾ। ਕਿਤਾਬਾਂ ਦਾ ਗਿਆਨ ਹਥਿਆਰਾਂ ਦੇ ਗਿਆਨ ਤੋਂ ਕਿਤੇ ਉੱਤੇ ਹੈ। ਦੋਸਤੋ, ਕਿਤਾਬਾਂ ਦਾ ਗਿਆਨ ਹਥਿਆਰਾਂ ਦੇ ਗਿਆਨ ਤੋਂ ਜ਼ਿਆਦਾ ਅਸਰਦਾਰ, ਪ੍ਰਭਾਵਸ਼ਾਲੀ ਅਤੇ ਸ਼ਕਤੀਸ਼ਾਲੀ ਹੈ। ਦੇਖੋ ਦੋਸਤੋ, ਇਸ ਰਾਜ ਦੇ ਵਿੱਚ ਕਿਸੇ ਰਾਜੇ ਨੇ ਕਿੰਨੀਆਂ ਜਿੱਤਾਂ ਪ੍ਰਾਪਤ ਕੀਤੀਆਂ, ਕਿੰਨੇ ਲੜਾਈਆਂ ਲੜੀਆਂ, ਕਿੰਨੀਆਂ ਜਿੱਤੀਆਂ, ਕਿੰਨੇ ਲੋਕ ਮਰੇ, ਕਿੰਨੇ ਸੈਨਿਕ ਮਰੇ, ਇਹ ਤੁਹਾਨੂੰ ਯਾਦ ਹੋਵੇ ਜਾਂ ਨਾ ਹੋਵੇ, ਪਰ ਦੋਸਤੋ, ਜ਼ੀਰੋ ਦੀ ਖੋਜ ਕਿਸ ਨੇ ਕੀਤੀ, ਬਲਬ ਦੀ ਖੋਜ ਕਿਸ ਨੇ ਕੀਤੀ, ਰਾਸ਼ਟਰੀ ਗੀਤ ਕਿਸ ਨੇ ਲਿਖਿਆ, ਇਹ ਤੁਹਾਨੂੰ ਹਮੇਸ਼ਾ ਯਾਦ ਰਹੇਗਾ, ਕਿਉਂਕਿ ਇਹ ਕਿਤਾਬਾਂ ਤੋਂ ਪ੍ਰਾਪਤ ਹੋਇਆ ਗਿਆਨ ਹੈ। ਕਿਸੇ ਦੇਸ਼ ਦੇ ਰਾਜਾ ਨੂੰ ਉਸ ਦੀ ਪ੍ਰਜਾ ਤੱਕ ਯਾਦ ਕੀਤਾ ਜਾਂਦਾ ਹੈ, ਪਰ ਰਵਿੰਦਰਨਾਥ ਟੈਗੋਰ ਨੂੰ ਪੂਰੇ ਵਿਸ਼ਵ 'ਚ ਯਾਦ ਕੀਤਾ ਜਾਂਦਾ ਹੈ। ਅਜਿਹੇ ਲੋਕ ਸਾਡੀ ਆਉਣ ਵਾਲੀ ਪੀੜ੍ਹੀ ਲਈ ਪ੍ਰੇਰਨਾ ਸਰੋਤ ਹਨ। ਗਿਆਨ ਤੁਹਾਡੀਆਂ ਆਉਣ ਵਾਲੀਆਂ ਮੁਸ਼ਕਲਾਂ, ਆਉਣ ਵਾਲੀਆਂ ਕਠਿਨਾਈਆਂ ਤੋਂ ਤੁਹਾਡਾ ਬਚਾਅ ਕਰੇਗਾ ਦੋਸਤੋ। ਫਿਰ ਕਿਸੇ ਹਥਿਆਰਾਂ ਦੀ ਜ਼ਰੂਰਤ ਨਹੀਂ ਪਏਗੀ ਦੋਸਤੋ। Never stop learning because learning never stop. ਬਹੁਤ ਬਹੁਤ ਧੰਨਵਾਦ ਦੋਸਤੋ।